ਜਿੱਥੋਂ ਤੱਕ ਕਿ ਧਮਕੀਆਂ ਦਾ ਸਵਾਲ ਹੈ, ਬਿਲਕੁਲ ਖਾਮੋਸ਼ੀ ਛਾਈ ਰਹੀ ਸਾਰੇ ਪਾਸੇ। ਸ਼੍ਰੋਮਣੀ ਕਮੇਟੀ ਬੋਲਦੀ ਹੈ, ਉਸ ਤੋਂ ਬਾਅਦ ਜਿਹੜੇ ਇਹ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਨੇ ਕਿ ਸੀ I S F ਲਾ ਦਿਓ। ਸਵਾਲ ਸਿਰਫ ਇੰਨਾ ਕੁ ਹੁੰਦਾ ਕਿ ਸੀ I S F ਲਾਉਣ ਦੇ ਬਿਆਨ ਤੋਂ ਪਹਿਲਾਂ ਕੀ ਦਰਬਾਰ ਸਾਹਿਬ ਦੀ ਜਾਂ ਇਹਦੇ ਚੌਗਿਰਦੇ ਦੀ ਸੁਰੱਖਿਆ ਦੇ ਵਿੱਚ ਪਹਿਲਾਂ ਹੀ ਕੋਈ ਕਮੀ ਹੈ? ਜਿਹੜੀ ਈਮੇਲ ਹੈ ਉਹ ਪੈਦਲ ਤੁਰ ਕੇ ਤੇ ਆਈ ਨਹੀਂ, ਜਿਹਨੂੰ ਤੁਸੀਂ ਕਿਸੇ ਮੈਟਲ ਡਿਟੈਕਟਰ ਨਾਲ ਚੈੱਕ ਕਰ ਸਕਦੇ ਹੋ। ਤੁਸੀਂ ਇਲਾਕੇ ਨੂੰ ਸੈਨੀਟਾਈਜ਼ ਕਰ ਲਿਆ, ਤੁਸੀਂ ਵਰਦੀਧਾਰੀ ਬਿਨਾਂ ਵਰਦੀ ਮੁਲਾਜ਼ਮ ਲਾਤੇ, ਉਹਨੂੰ ਤੁਸੀਂ ਇੱਕ ਜਿਹੜੀ ਮੌਜੂਦਾ ਜਿਹੜੀ ਦਹਿਸ਼ਤ ਹੈ, ਜਿਹਨੂੰ ਕਹਿੰਦੇ ਕਿ ਦਹਿਸ਼ਤ ਤੋਂ ਇਲਾਵਾ ਕੁਛ ਨਹੀਂ ਕਹਿ ਸਕਦੇ। ਤੀਸਰਾ ਸਵਾਲ ਇਹ ਬਣਦਾ ਹੈ ਕਿ ਆਖਰਕਾਰ ਜਦੋਂ ਤੁਸੀਂ ਇਸ ਅਸਥਾਨ ਨੂੰ ਕੇਂਦਰੀ ਧੁਰਾ ਮੰਨਦੇ ਹੋ ਧਰਮ ਦਾ, ਦੂਸਰਾ ਤੁਹਾਡੀ ਹਰ ਸਿਆਸਤ ਦੀ ਜਿਹੜੀ ਪਾਰੀ ਆ ਉਹ ਇੱਥੋਂ ਸ਼ੁਰੂ ਹੁੰਦੀ ਹੈ, ਚਾਹੇ ਮੁੱਖ ਮੰਤਰੀ ਉਹ ਅਕਾਲੀ ਦਲ ਦਾ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਚਾਹੇ ਕਾਂਗਰਸ ਦਾ, ਚਾਹੇ ਕਿਸੇ ਹੋਰ ਦਾ, ਜਦੋਂ ਵੀ ਉਹ ਅਹੁਦਾ ਸੰਭਾਲਦਾ ਹੈ, ਚਾਹੇ ਉਹ ਪ੍ਰਧਾਨ ਮੰਤਰੀ, ਉਹ ਕਹਿੰਦੇ ਜੀ ਮੈਂ ਇੱਥੋਂ ਆਸ਼ੀਰਵਾਦ ਲੈਣ ਆਇਆ। ਜਿਸ ਜਗ੍ਹਾ ਤੋਂ ਤੁਸੀਂ ਇਹ ਆਸ਼ੀਰਵਾਦ ਲੈਣ ਆਉਂਦੇ ਹੋ, ਸਿਰ ਝੁਕਾਉਂਦੇ ਹੋ, ਆਪਣੇ ਆਪ ਨੂੰ ਇੱਥੇ ਮਿਲੇ ਸਨਮਾਨ ਦੇ ਨਾਲ ਸਨਮਾਨਿਆ ਮਹਿਸੂਸ ਕਰਦੇ ਹੋ, ਉਹਦੇ ਬਾਰੇ ਤੁਹਾਡੀ ਇੰਨੀ ਲੰਬੀ ਚੁੱਪ ਕਿਉਂ ਹੈ?